Amritsar khabarnama ਵੱਲੋਂ ਪਿਛਲੇ ਦਿਨੀ ਹੁਸੈਨਪੁਰਾ ਤੋਂ ਮਜੀਠਾ ਰੋਡ ਵੱਲ ਜਾਂਦੇ ਰੇਲਵੇ ਓਵਰਬ੍ਰਿਜ ਦੀ ਖਬਰ ਵਿਖਾਈ ਗਈ, ਜਿਸ ਤੋਂ ਬਾਅਦ ਸਮਾਜ ਸੇਵਕ ਗੁਲਸ਼ਨ ਭਾਟੀਆ ਵੱਲੋਂ ਉਸ ਖਬਰ ਨੂੰ ਵੇਖ ਕੇ ਫਲਾਈਓਵਰ ਦੇ ਉੱਪਰ ਪਏ ਟੋਇਆਂ ਨੂੰ ਭਰਨ ਦੀ ਸੇਵਾ ਕੀਤੀ ਗਈ। ਪਰ ਇੱਥੇ ਅਫਸੋਸ ਦੀ ਗੱਲ ਇਹ ਹੈ ਕਿ ਇੱਕ ਸਮਾਜ ਸੇਵਕ ਵੱਲੋਂ ਇਸ ਵੱਲ ਧਿਆਨ ਦਿੱਤਾ ਗਿਆ, ਪਰ ਸੰਬੰਧਿਤ ਵਿਭਾਗ ਹਜੇ ਵੀ ਕੁੰਭਕਰਨੀ ਨੀਂਦ ਸੁੱਤਾ ਹੋਇਆ ਹੈ। ਸੋ ਅਸੀਂ ਸ਼ਲਾਘਾ ਕਰਦੇ ਹਾਂ ਸਮਾਜ ਸੇਵਕ ਗੁਲਸ਼ਨ ਭਾਟੀਆ ਦਾ, ਜਿਨ੍ਹਾਂ ਵੱਲੋਂ ਲੋਕਾਂ ਦੀ ਰਾਹ ਆਸਾਨ ਕੀਤੀ ਗਈ।
ਮਜੀਠਾ ਰੋਡ ਤੋਂ ਹੁਸੈਨਪੁਰਾ ਚੌਂਕ ਬੱਸ ਸਟੈਂਡ ਵੱਲ ਨੂੰ ਆਉਂਦਿਆਂ ਜਿਹੜਾ ਰੇਲਵੇ ਓਵਰ ਬ੍ਰਿਜ ਹੈ, ਉੱਥੇ ਅਸੀਂ ਮੌਜੂਦ ਹਾਂ। ਤੇ ਪਿਛਲੀ 4 ਜਨਵਰੀ ਨੂੰ ਅਸੀਂ ਜਿਹੜੀ ਇੱਥੋਂ ਦੀ ਇੱਕ ਖਬਰ ਦਿਖਾਈ ਸੀ ਕਿ ਇਸ ਪੁਲ ਦੇ ਜਿਹੜੇ ਹਾਲਾਤ ਨੇ ਬਹੁਤ ਹੀ ਮਾੜੇ ਹੋ ਚੁੱਕੇ ਨੇ, ਜਗ੍ਹਾ ਜਗ੍ਹਾ ਤੋਂ ਟੁੱਟਿਆ ਹੋਇਆ ਹੈ। ਤੇ ਇੱਕ ਟੋਇਆ ਐਸਾ ਸੀ ਜਿੱਥੋਂ ਕਿ ਦੋ ਪਹੀਆ ਵਾਹਨ ਤੇ 3 ਵੀਲਰ ਈ ਰਿਕਸ਼ਿਆਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਪਰ ਸਾਡੀ ਖਬਰ ਤੋਂ ਬਾਅਦ ਜਿਹੜੀ ਹੈ ਇੱਥੇ ਮੁਰੰਮਤ ਕੀਤੀ ਗਈ ਹੈ ਤੇ ਅਸੀਂ ਧੰਨਵਾਦ ਕਰਨਾ ਚਾਹਾਂਗੇ। ਪਰ ਇੱਥੇ ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਧੰਨਵਾਦ ਕਰਨਾ ਬਣਦਾ ਹੈ, ਇਹ ਕਿਸੇ ਵਿਭਾਗ ਦਾ ਅਸੀਂ ਧੰਨਵਾਦ ਨਹੀਂ ਕਰਨਾ, ਇਹ ਅਸੀਂ ਧੰਨਵਾਦ ਕਰਾਂਗੇ ਸਮਾਜ ਸੇਵਕ ਗੁਲਸ਼ਨ ਭਾਟੀਆ ਜੀ ਦਾ, ਜਿਨ੍ਹਾਂ ਨੇ ਸਾਡੀ ਖਬਰ ਨੂੰ ਦੇਖਿਆ ਤੇ ਉਹਨਾਂ ਨੇ ਆ ਕੇ ਇਸ ਟੋਏ ਨੂੰ ਭਰਿਆ ਹੈ ਤੇ ਜਿਹੜੀ ਥੋੜੀ ਬਹੁਤ ਜਿਹੜੀ ਰਾਹ ਹੈ ਲੋਕਾਂ ਦੀ ਆਸਾਨ ਹੋਈ ਹੈ। ਪਰ ਇੱਥੇ ਸੋਚਣ ਵਾਲੀ ਗੱਲ ਇਹ ਹੈ ਕਿ ਇੱਕ ਸਮਾਜ ਸੇਵਕ ਸਾਡੀ ਖਬਰ ਤੋਂ ਬਾਅਦ ਜਿਹੜੇ ਨੇ ਉਹ ਆਉਂਦੇ ਨੇ ਇੱਥੇ ਤੇ ਇਸ ਦੀ ਮੁਰੰਮਤ ਕਰਦੇ ਨੇ, ਪਰ ਅਫਸੋਸ ਦੀ ਗੱਲ ਇਹ ਹੈ ਕਿ ਵਿਭਾਗ ਜਿਹੜੇ ਨੇ ਹਜੇ ਤੱਕ ਸੁੱਤੇ ਨੇ। ਉਹਨਾਂ ਦਾ ਇਸ ਪੁਲ ਵੱਲ, ਇਸ ਦੀ ਮੁਰੰਮਤ ਵੱਲ, ਇਸ ਦੇ ਖਸਤਾ ਹਾਲਾਤਾਂ ਵੱਲ ਜਰਾ ਵੀ ਧਿਆਨ ਨਹੀਂ। ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਪਰ ਵਿਭਾਗਾਂ ਨੂੰ ਇਸ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਸੋ ਧੰਨਵਾਦੀ ਹਾਂ ਇੱਕ ਵਾਰ ਫੇਰ ਸਮਾਜ ਸੇਵਕ ਗੁਲਸ਼ਨ ਭਾਟੀਆ ਜੀ ਦੇ, ਜਿਹੜੇ ਕਿ ਤੁਹਾਨੂੰ ਵੱਖ-ਵੱਖ ਸ਼ਹਿਰ ਦੇ ਚੌਂਕਾਂ ਦੇ ਵਿੱਚ ਤੁਹਾਨੂੰ ਪੈਚ ਵਰਕ ਕਰਦੇ ਦਿਖਾਈ ਦਿੰਦੇ ਨੇ। ਆਪਣੇ ਪੱਲਿਓਂ ਕਰਦੇ ਨੇ ਉਹ, ਉਹ ਕਿਸੇ ਕੋਲ ਮਦਦ ਨਹੀਂ ਲੈਂਦੇ। ਸੋ ਧੰਨਵਾਦੀ ਹਾਂ ਜਿਨ੍ਹਾਂ ਨੇ ਮਾੜਾ ਮੋਟਾ ਹੀ ਉਪਰਾਲਾ ਕਰਕੇ ਵਧੀਆ ਉਪਰਾਲਾ ਕੀਤਾ ਹੈ ਤੇ ਲੋਕਾਂ ਦੀ ਜਿਹੜੀ ਹੈ ਰਾਹ ਥੋੜੀ ਬਹੁਤ ਆਸਾਨ ਕੀਤੀ ਹੈ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, ਅੰਮ੍ਰਿਤਸਰ ਖਬਰਨਾਮਾ।